ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੈਂ ਤੁਹਾਡਾ ਆਪਣਾ ਇਲਿਆਸ ਮੀਆਂ ਕੋਟੀਆ ਇੱਕ ਹੋਰ ਨਵਾਂ ਗੀਤ ਲੈ ਕੇ ਆ ਰਿਹਾ। ਬਾਈਬਲ ਦਾ ਪ੍ਰਚਾਰ ਕਿਸੇ ਕੋ ਕਦੇ ਬੰਦ ਨਹੀਂ ਹੋਣਾ। ਮੇਰੇ ਵੀਰ, ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ। ਓਏ ਅਸੀਂ ਵਿੱਚ ਸ਼ਾਂਤੀ ਰਹਿੰਦੇ ਆ, ਦੱਸੋ ਤੁਹਾਨੂੰ ਕੀ ਵੇ ਕਹਿੰਦੇ ਆ। ਵਿੱਚ ਸ਼ਾਂਤੀ ਰਹਿੰਦੇ ਆ, ਦੱਸੋ ਤੁਹਾਨੂੰ ਕੀ ਵੇ ਕਹਿੰਦੇ ਆ। ਓ ਨਾ ਆਪਣੇ ਰੱਬ ਦਾ ਲੈਨੇ ਆ, ਨਾ ਆਪਣੇ ਰੱਬ ਦਾ ਲੈਨੇ ਆ, ਤੁਹਾਨੂੰ ਕੀ ਪੈ ਗਿਆ ਰੋਣਾ। ਬਾਈਬਲ ਦਾ ਪ੍ਰਚਾਰ ਕਿਸੇ ਕੋ ਬੰਦ ਕਦੇ ਨਹੀਂ ਹੋਣਾ। ਓ ਬਾਈਬਲ ਦਾ ਪ੍ਰਚਾਰ ਕਿਸੇ ਕੋ ਬੰਦ ਕਦੀ ਨਹੀਂ ਹੋਣਾ। ਉਹ ਤੁਸੀਂ ਵੀ ਲੈ ਲਓ ਨਾਮ ਰੱਬ ਦਾ, ਵੇਖ ਵੇਖ ਕੇ ਉਹ ਸੜਦੇ ਜੋ। ਤੁਸੀਂ ਵੀ ਲੈ ਲਓ ਨਾਮ ਰੱਬ ਦਾ, ਵੇਖ ਵੇਖ ਕੇ ਉਹ ਸੜਦੇ ਹੋ। ਮਨ ਘੜਤ ਤੇ ਮੂਰਖਾਂ ਵਾਲੀਆਂ ਗੱਲਾਂ ਕਾਹਨੂੰ ਕਰਦੇ ਹੋ? ਮਨ ਘੜਤ ਤੇ ਮੂਰਖਾਂ ਵਾਲੀਆਂ ਗੱਲਾਂ ਕਾਹਨੂੰ ਕਰਦੇ ਹੋ? ਓ ਯਸੂ ਰੰਗ ਵਿੱਚ ਰੰਗੇ ਗਏ ਅਸੀਂ, ਯਸੂ ਰੰਗ ਵਿੱਚ ਰੰਗੇ ਗਏ ਅਸੀਂ, ਤੁਸੀਂ ਕੀ ਸਾਨੂੰ ਧੋਣਾ। ਓ ਬਾਈਬਲ ਦਾ ਪ੍ਰਚਾਰ ਕਿਸੇ ਕੋ ਬੰਦ ਕਦੀ ਨਹੀਂ ਹੋਣਾ। ਬਾਈਬਲ ਦਾ ਪ੍ਰਚਾਰ ਕਿਸੇ ਕੋ ਬੰਦ ਕਦੀ ਨਹੀਂ ਹੋਣਾ।